ਕੇਰਾਂ ਖੁਰ ਸਾਫ਼ ਕਰਕੇ ਉਸ ਤੋਂ ਬਾਅਦ ਫਿਰ ਬਲੇਡ ਨਾਲ ਕਰਦੇ ਆ। ਪੂਰੀ ਪ੍ਰੀਕਾਸ਼ਨ ਲੈ ਕੇ ਪੂਰਾ ਸਿਸਟਮ ਨਾਲ ਕਰਦੇ ਆ ਬਾਈ ਵਰਗੇ ਹੂਫ ਟ੍ਰਿਮਿੰਗ ਵਗੈਰਾ। ਉਧਰ ਦੇਖੋ ਵੀਰ ਵਰਗੇ ਸਾਫ਼ ਕਰ ਰਹੇ ਆ ਨਹੁੰ ਵਗੈਰਾ ਗਾਵਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਬਾਈ ਜੀ ਅੱਜ ਸਾਡੇ ਫਾਰਮ ਤੇ ਬਾਈ ਜਗਸੀਰ ਵਰਗੇ ਤੇ ਵੀਰ ਦਾ ਨਾਂ ਕੀ ਹੈ ਵੀਰੇ?
ਸੁਰਿੰਦਰ ਸਿੰਘ।
ਵੀਰ ਸੁਰਿੰਦਰ ਤੇ ਬਾਈ ਜਗਸੀਰ ਆਏ ਹੋਏ ਸੀਗੇ ਖੁਫ ਟ੍ਰਿਮਿੰਗ ਕਰਨ, ਖੁਰ ਬਣਵਾਉਣ, ਖੁਰ ਬਣਾਉਣ ਆਏ ਸੀ ਗਾਵਾਂ ਦੇ। ਕਾਫੀ ਖੁਰ ਖਰਾਬ ਸੀ। ਵੀਰਾਂ ਨਾਲ ਆਪਾਂ ਗੱਲ ਵੀ ਕਰਾਵਾਂਗੇ, ਵੀਰਾਂ ਦਾ ਐਡਰੈਸ ਵੀ ਦੱਸਾਂਗੇ ਤੇ ਬਾਈਆਂ ਤੋਂ ਆਪਾਂ ਪੁੱਛਾਂਗੇ ਵੀ ਕੀ ਕੀ ਬੈਨੀਫਿਟ ਆ, ਵੀ ਆਪਾਂ ਨੂੰ ਕਿਉਂ ਜ਼ਰੂਰੀ ਆ, ਕੀ ਕੀ ਕਾਰਨ ਨਾਲ ਵੀ ਗਾਵਾਂ ਦੇ ਖੁਰ ਕਿਉਂ ਖਰਾਬ ਹੁੰਦੇ। ਕਾਫੀ ਨੌਲੇਜ ਆ ਵੀਰਾਂ ਨੂੰ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਵੀ ਇਹੀ ਕਰਦਾਂਗਾ ਲੈ ਵੀ ਜੇ ਆਪਾਂ ਖੁਰ ਬਣਾਉਣੇ ਹੋਣ ਤਾਂ ਜਿੱਥੇ ਚੰਗੀ ਜਾਣਕਾਰੀ ਹੋਵੇ ਵੀਰਾਂ ਨਾਲ ਉੱਥੋਂ ਬਣਾਉਣੇ ਚਾਹੀਦੇ ਆ। ਬਾਕੀ ਮੇਨ ਵੀਰਾਂ ਦਾ ਬੈਨੀਫਿਟ ਵੀ ਇਹ ਆ, ਵੀਰਾਂ ਕੋਲ ਜਿਹੜਾ ਸਕੰਜਾ ਗਾ ਵੀਰਾਂ ਦੇ ਨਾਲ ਹੀ ਹੁੰਦਾ ਗਾ। ਕਈ ਵੀਰਾਂ ਕੋਲੇ ਸਕੰਜਾ ਨਹੀਂ ਹੁੰਦਾ ਫਾਰਮ ਤੇ। ਜਿੱਥੇ ਫਾਰਮ ਤੇ ਸਕੰਜਾ ਉੱਥੋਂ ਉੱਥੇ ਬਿਨਾਂ ਸਕੰਜੇ ਤੋਂ ਵੀ ਆ ਜਾਂਦੇ ਆ, ਪਰ ਜਿੱਥੇ ਸਕੰਜਾ ਨਹੀਂ ਹੁੰਦਾ ਇਹਨਾਂ ਕੋਲੇ ਆਪਦਾ ਸਕੰਜਾ ਹੈਗਾ ਗਾ, ਸਕੰਜਾ ਵੀ ਨਾਲ ਲੈ ਕੇ ਆਉਂਦੇ ਆ। ਸਕੰਜੇ ਦੇ ਬਿਨਾਂ ਹੁਫ ਟ੍ਰਿਮਿੰਗ ਹੁੰਦੀ ਨਹੀਂ, ਖੁਰ ਸਾਫ਼ ਹੁੰਦੇ ਨਹੀਂ ਚੰਗੀ ਤਰ੍ਹਾਂ ਐਨੀਮਲਾਂ ਦੇ। ਬਾਕੀ ਜਿਨ੍ਹਾਂ ਨੇ ਮੇਲੇ 'ਚ ਗਾਵਾਂ ਲੈ ਕੇ ਜਾਣੀਆਂ, ਜੇ ਖੁਰ ਵਗੈਰਾ ਸਹੀ ਨਹੀਂ ਹੈਗੇ ਤਾਂ ਪਹਿਲਾਂ ਹੀ ਉਹਨਾਂ ਦੀ ਟ੍ਰਿਮਿੰਗ ਵਗੈਰਾ ਕਰਾ ਲੈਣੀ ਚਾਹੀਦੀ ਹੈ। ਬਾਕੀ ਵੀਰ ਆਹ ਕਰੀ ਜਾਂਦੇ, ਆਪਾਂ ਦਿਖਾਉਣੇ ਵੀ ਆ ਤੁਹਾਨੂੰ ਨਾਲ ਦੀ ਨਾਲ। ਬਾਈ ਵਰਗੇ ਖੁਰ ਵਗੈਰਾ ਬਣਾਈ ਜਾਂਦੇ ਆ ਗਾਵਾਂ ਦੇ। ਤੇ ਜਦੋਂ ਗਾਵਾਂ ਕਈ ਵਾਰ ਤਾਂ ਆਪਾਂ ਨੂੰ ਹੀਫਰ ਗਾਵਾਂ ਦੇ ਵੀ ਪ੍ਰੋਬਲਮ ਆ ਜਾਂਦੀ ਆ ਛੋਟੀਆਂ ਬੱਚੀਆਂ ਦੇ, ਮਤਲਬ ਕਿ ਵੱਡੀਆਂ ਥੋੜ੍ਹੀਆਂ ਜਿਹੀਆਂ ਜਿਵੇਂ ਹੀਫਰ ਸਾਲ ਦੀਆਂ ਹੋ ਜਾਂਦੀਆਂ ਗੀਆਂ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਜੇ ਆਪਾਂ ਖੁਰ ਨਹੀਂ ਬਣਾਉਂਦੇ। ਦੁੱਧ ਵੀ ਘਟਦਾ ਐਨੀਮਲ, ਐਨੀਮਲ ਜ਼ਿਆਦਾ ਦੇਰ ਖੜ੍ਹ ਵੀ ਨਹੀਂ ਸਕਦਾ, ਜ਼ਿਆਦਾ ਦੇਰ ਖੜ੍ਹ ਕੇ ਖਾ ਵੀ ਨਹੀਂ ਸਕਦਾ। ਜਦੋਂ ਇਹ ਆਪਾਂ ਨੂੰ ਪ੍ਰੋਬਲਮ ਆ ਜਾਣਗੀਆਂ ਡੇਅਰੀ ਦੇ ਵਿੱਚ, ਖਾਣਾ ਪੀਣਾ ਐਨੀਮਲ ਛੱਡ ਜੂ, ਜ਼ਿਆਦਾ ਬੈਠਣ ਲੱਗ ਜੂ ਐਨੀਮਲ, ਫਿਰ ਆਈਡੀਆ ਲੱਗ ਜਾਂਦਾ ਲੈ ਵੀ ਇਹ ਤੇ ਖੁਰਾਂ ਦੀ ਪ੍ਰੋਬਲਮ ਆ, ਲੰਗੜਾ ਕੇ ਵੀ ਚੱਲਣ ਲੱਗ ਜਾਂਦਾ ਐਨੀਮਲ। ਕਈ ਵਾਰ ਐਨੀਮਲ ਲੰਗੜਾ ਕੇ ਨਹੀਂ ਚੱਲਦਾ, ਤਕਲੀਫ ਆਉਂਦੀ ਹੁੰਦੀ ਐਨੀਮਲ ਨੂੰ, ਫਿਰ ਵੀ ਇਹ ਪ੍ਰੋਬਲਮ ਆ ਜਾਂਦੀ ਹੁੰਦੀ ਹੈ ਵੀਰੇ ਯਾਰ। ਆਪਾਂ ਉਹ ਉੱਤੋਂ ਦੇਖ ਕੇ ਐਨੀਮਲ ਨੂੰ ਆਪਾਂ ਜੱਜ ਨਹੀਂ ਕਰ ਸਕਦੇ। ਜੇ ਆਪਾਂ ਕਹਾਂਗੇ ਲੈ ਵੀ ਆਪਾਂ ਉੱਪਰੋਂ ਐਨੀਮਲ ਨੂੰ ਦੇਖ ਕੇ ਜੱਜ ਕਰ ਲਿਆ ਖੁਰ ਖਰਾਬ ਆ, ਜਦੋਂ ਆਪਣੇ ਖੁਰ ਜ਼ਿਆਦਾ ਵਿਗੜ ਜਾਂਦੇ ਆ ਫਿਰ ਆਪਾਂ ਉਦੋਂ ਇਹਨਾਂ ਦੀ ਹੈਲਪ ਲੈਂਦੇ ਆ ਬਾਈ ਵਰਗਿਆਂ ਦੀ। ਆਪਾਂ ਨੂੰ ਚਾਹੀਦਾ ਲੈ ਵੀ ਜਦੋਂ ਐਨੀਮਲ ਆਪਾਂ ਨੂੰ ਥੋੜ੍ਹਾ ਜਿਹੀ ਵੀ ਆਪਾਂ ਨੂੰ ਲੱਗਦਾ ਲੈ ਵੀ ਇਹਦੀ ਇਨਟੇਕ ਘੱਟ ਰਿਹਾ ਐਨੀਮਲ ਦਾ, ਜ਼ਿਆਦਾ ਬੈਠਣ ਲੱਗ ਗਿਆ ਐਨੀਮਲ, ਜ਼ਿਆਦਾ ਥੋੜ੍ਹਾ ਥੋੜ੍ਹਾ ਵੀ ਲੰਗੜਾ ਕੇ ਚੱਲ ਗਿਆ, ਨਾਲ ਦੀ ਨਾਲ ਹੀ ਆਪਾਂ ਨੂੰ ਖੁਰ ਵਗੈਰਾ ਚੈੱਕ ਕਰਵਾ ਲੈਣੇ ਚਾਹੀਦੇ ਆ ਤੇ ਵੀਰ ਵਰਗਿਆਂ ਤੋਂ ਟ੍ਰਿਮ ਵਗੈਰਾ ਕਰਵਾ ਲੈਣੇ ਚਾਹੀਦੇ ਆ। ਆਹ ਦੇਖੋ ਬਾਈ ਯਾਰ ਇਹ ਆਪਣਾ ਗ੍ਰਾਈਂਡਰ ਨਾਲ ਕਰ ਰਹੇ ਆ, ਕੇਰਾਂ ਖੁਰ ਸਾਫ਼ ਕਰਕੇ ਉਸ ਤੋਂ ਬਾਅਦ ਫਿਰ ਬਲੇਡ ਨਾਲ ਕਰਦੇ ਆ। ਪੂਰੀ ਪ੍ਰੀਕਾਸ਼ਨ ਲੈ ਕੇ ਪੂਰਾ ਸਿਸਟਮ ਨਾਲ ਕਰਦੇ ਆ ਬਾਈ ਵਰਗੇ ਹੂਫ ਟ੍ਰਿਮਿੰਗ ਵਗੈਰਾ। ਉਧਰ ਦੇਖੋ ਵੀਰ ਵਰਗੇ ਸਾਫ਼ ਕਰ ਰਹੇ ਆ ਨਹੁੰ ਵਗੈਰਾ ਗਾਵਾਂ ਦੇ।
ਹਾਂਜੀ ਵੀਰ ਜੀ, ਆਪਾਂ ਇਹਦੇ ਹੁਫ ਟ੍ਰਿਮਿੰਗ ਕਰਾ ਚੁੱਕੇ ਆਂ, ਗਾਂ ਦੇ ਖੁਰ ਬਣਵਾ ਚੁੱਕੇ ਆ। ਹੁਣ ਆਪਾਂ ਬਾਈ ਨਾਲ ਗੱਲ ਕਰਾਉਣੇ ਆ। ਹੋਰ ਬਾਈ ਜਗਸੀਰ, ਕੀ ਹਾਲ ਆ?
ਬਹੁਤ ਵਧੀਆ ਜੀ।
ਹੋਰ ਵੀਰੇ ਸੁਰਿੰਦਰ, ਕੀ ਹਾਲ ਆ ਬਾਈ? ਇਹ ਆ ਬਾਈ ਜਗਸੀਰ, ਇਹ ਆ ਬਾਈ ਸੁਰਿੰਦਰ, ਇਹ ਦੋਨੇ ਵੀਰ ਇਕੱਠੇ ਹੀ ਜੁਆਇੰਟ ਕੰਮ ਕਰਦੇ ਆ। ਤੇ ਇੱਕ ਤਾਂ ਜਗਸੀਰ ਯਾਰ ਐਂ ਦੱਸ ਲਵੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਹੁਫ ਟ੍ਰਿਮਿੰਗ ਕਰਦੇ ਨੂੰ ਬਾਈ?
ਤਕਰੀਬਨ ਅਸੀਂ ਦੋ ਹਜ਼ਾਰ ਇੱਕੀ ਤੋਂ ਸਟਾਰਟ ਕੀਤਾ ਜੀ।
ਠੀਕ ਹੈ,
ਉਸ ਤੋਂ ਬਾਅਦ ਨਾਲ ਦੀ ਨਾਲ ਸਾਡਾ ਪ੍ਰੈਕਟੀਕਲ ਹੁੰਦਾ ਗਿਆ ਤੇ ਨਾਲ ਦੀ ਨਾਲ ਟ੍ਰੇਨਿੰਗ ਲੈਂਦੇ ਰਹੇ ਜੀ। ਜਿਵੇਂ ਆਪਣਾ ਯੂਨੀਵਰਸਿਟੀ ਗੜਵਾਸੂ ਨੇ ਜੀ ਤਿੰਨ ਦਿਨਾਂ ਦਾ ਪ੍ਰੋਗਰਾਮ ਰੱਖਿਆ ਸੀਗਾ ਹੂਫ ਕੇਅਰ ਦਾ, ਉਹ ਵੀ ਆਪਾਂ ਕੀਤਾ ਜੀ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਪੀਡੀਐਫਏ ਤੇ ਪੀਡੀਐਸ ਨੇ ਰਲ ਕੇ ਜੀ ਆਪਣਾ ਪੰਦਰਾਂ ਦਿਨਾਂ ਦੀ ਟ੍ਰਿਮਿੰਗ ਦਾ ਕੋਰਸ ਕਰਵਾਇਆ ਜੀ, ਉਹ ਵੀ ਆਪਾਂ ਪੰਦਰਾਂ ਦਿਨ ਦਾ ਕੀਤਾ ਜੀ।
ਕਰਵਾਇਆ ਸੀ। ਹਾਂ ਹਾਂ, ਠੀਕ ਹੈ।
ਹਾਂਜੀ
ਬਾਕੀ ਵੀਰ ਆਪਾਂ ਅੱਜ ਦੇਖਿਆ ਤੁਸੀਂ ਬਹੁਤ ਵਧੀਆ ਆਪਣੇ ਫਾਰਮ ਤੇ ਤਾਂ ਪਹਿਲੀ ਵਾਰ ਆਏ ਆ ਬਾਈ ਵਰਗੇ, ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ, ਪਹਿਲੀ ਵਾਰ ਆਏ ਆ ਜੀ।
ਹਾਂ, ਤੇ ਬਹੁਤ ਵਧੀਆ ਕੰਮ ਲੱਗਿਆ ਸਾਨੂੰ ਵੀ ਤੁਹਾਡਾ, ਤੇ ਜਾਣਕਾਰੀ ਵੀ ਬਾਈਆਂ ਨੂੰ ਬਹੁਤ ਆ।
ਧੰਨਵਾਦ ਜੀ।
ਇੱਕ ਮੈਂ ਪੁੱਛਣਾ ਚਾਹਣਾ ਲੈ ਵੀ ਜ਼ਿਆਦਾਤਰ ਇਹਦੀ ਲੋੜ ਕਿਉਂ ਪੈਂਦੀ ਆ ਆਪਾਂ ਨੂੰ ਗਾਵਾਂ ਦੇ ਵਿੱਚ? ਹਰੇਕ ਫਾਰਮ ਤੇ ਹੀ ਮੈਂ ਦੇਖਿਆ ਲੈ ਵੀ ਹੁਫ ਟ੍ਰਿਮ ਹੁਫ ਟ੍ਰਿਮਿੰਗ ਦੀ ਲੋੜ ਪੈਂਦੀ ਹੈ।
ਬਿਲਕੁਲ ਜੀ, ਤਕਰੀਬਨ ਜੇ ਹੁਣ ਦੀ ਗੱਲ ਕਰੀਏ, ਜਿਵੇਂ ਜਿਵੇਂ ਆਪਣੀ ਬਰੀਡ ਇੰਪਰੂਵਮੈਂਟ ਹੋਈ ਆ, ਜਿਵੇਂ ਜਿਵੇਂ ਦੁੱਧ ਦੀ ਪ੍ਰੋਡਕਸ਼ਨ ਵਧੀ ਆ ਜੀ, ਉਵੇਂ ਹੀ ਜੀ ਪ੍ਰੋਬਲਮਾਂ ਖੁਰਾਂ ਦੇ ਵਿੱਚ ਵੀ ਆਉਣ ਲੱਗੀਆਂ ਜੀ।
ਠੀਕ ਹੈ, ਠੀਕ ਹੈ,
ਤਾਂ ਉਹ ਆਪਾਂ ਸਿਰਫ ਇੱਕੋ ਹੀ ਹੱਲ ਆ ਜੀ ਵੀ ਜਿਹੜੀ ਹੂਫ ਟ੍ਰਿਮਿੰਗ ਆ ਉਹ ਰੈਗੂਲਰ ਇੰਟਰਵਲ ਤੇ ਹੁੰਦੀ ਰਵੇ।
ਠੀਕ ਹੈ,
ਭਾਵ ਕਿ ਆਪਾਂ ਇਹ ਨਾ ਦੇਖੀਏ ਕਿ ਪਸ਼ੂ ਆਪਣਾ ਲੰਗ ਕਦੋਂ ਕੱਢਦਾ ਜੀ। ਉਹ ਜਿਵੇਂ ਜਿਵੇਂ ਸਿਸਟਮ ਬਣਿਆ ਕਿ ਛੇ ਕੁ ਮਹੀਨਿਆਂ ਬਾਅਦ ਹੂਫ ਟ੍ਰਿਮਿੰਗ ਹੁੰਦੀ ਰਵੇ ਕਿ ਪ੍ਰੋਬਲਮ ਆਵੇ ਨਾ।
ਆਵੇ ਨਾ, ਠੀਕ ਹੈ,
ਤੇ ਸਾਡੀ ਸੁਜੈਸ਼ਨ ਇਹੀ ਹੈ ਕਿ ਆਪਣੀ ਹੀਫਰ ਸਟੇਜ ਤੋਂ ਜੇ ਹੂਫ ਟ੍ਰਿਮਿੰਗ ਸ਼ੁਰੂ ਹੋ ਜਾਂਦੀ ਆ, ਕਿ ਜਦੋਂ ਪਸ਼ੂ ਦੇ ਸੂਣ 'ਚ ਦੋ ਕੁ ਮਹੀਨੇ ਰਹਿੰਦੇ ਆ ਤੇ ਉਹਨੇ ਅੱਗੇ ਡਿਲੀਵਰੀ ਦੇਣੀ ਆ, ਜੇ ਆਪਾਂ ਉਦੋਂ ਹੀ ਖੁਰਾਂ ਦੀ ਸੰਭਾਲ ਸ਼ੁਰੂ ਕਰ ਦਿੰਨੇ ਆ, ਤਾਂ ਜਿਵੇਂ ਜਿਵੇਂ ਉਹ ਅੱਗੇ ਸੂਇਆਂ 'ਚ ਪਸ਼ੂ ਜਾਂਦਾ ਉਹਨੂੰ ਦਿੱਕਤਾਂ ਘੱਟ ਆਉਂਦੀਆਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਜਿਵੇਂ ਆਪਾਂ ਸਾਰੇ ਫਾਰਮ ਆ, ਜਿਵੇਂ ਬੰਦੇ ਕੋਲ ਸੌ ਐਨੀਮਲ ਆ, ਉਹਨੂੰ ਰੈਗੂਲਰ ਛੇ ਛੇ ਮਹੀਨਿਆਂ ਬਾਅਦ ਹੰਡਰਡ ਐਨੀਮਲ ਦੀ ਕਰਾਉਣੀ ਚਾਹੀਦੀ ਹੈ।
ਹਾਂਜੀ, ਬਿਲਕੁਲ। ਜਿਵੇਂ ਓਲਡ ਏਜ ਦੀਆਂ ਕੁਝ ਗਾਵਾਂ ਹੈਗੀਆਂ ਜੀ, ਜਾਂ ਕੁਝ ਕਿਸੇ ਨੂੰ ਦਿੱਕਤ ਹੁੰਦੀ ਹੈ, ਜਿਵੇਂ ਕਟੋਸਿਸ ਹੋ ਗਿਆ ਜਾਂ ਹਾਈਪੋਕੈਲਸੀਮੀਆ ਹੋ ਗਿਆ, ਇਹਨਾਂ 'ਚ ਆਪਾਂ ਨੂੰ ਉਹ ਇੰਟਰਵਲ ਘਟਾ ਕੇ ਤਕਰੀਬਨ ਤਿੰਨ ਕੁ ਮਹੀਨਿਆਂ ਬਾਅਦ ਵੀ ਕਈ ਵਾਰੀ ਹੂਫ ਟ੍ਰਿਮਿੰਗ ਕਰਨੀ ਪੈ ਜਾਂਦੀ ਆ।
ਹਾਂ, ਪੈ ਜਾਂਦੀ ਹੈ। ਠੀਕ ਹੈ, ਤੇ
ਹਾਂਜੀ। ਬਾਕੀ ਜਿਹੜੇ ਮੇਨ ਇਹਦੇ 'ਚ ਜਿਵੇਂ ਇੰਟਰਨੈਸ਼ਨਲ ਸਟੱਡੀ ਹੋਈ ਆ, ਇਹਦੇ 'ਚ ਮੇਨ ਜਿਹੜੇ ਕਾਰਨ ਅੱਗੇ ਸਰਚ ਹੋਏ ਆ ਜੀ, ਉਹਨਾਂ ਦੇ ਵਿੱਚ ਜੈਨੇਟਿਕ ਜੀ, ਜਿਹੜਾ ਆਪਾਂ ਸੀਮਨ ਸਿਲੈਕਸ਼ਨ ਕਰਨੀ ਹੈਗੀ ਆ, ਉਹ ਜਿਵੇਂ ਹੂਫ ਤੇ ਲੈਗਸ ਤੇ ਸਕੋਰ ਬੁੱਲ ਦੇ ਚੰਗੇ ਹੋਣ ਜੀ।
ਠੀਕ ਹੈ, ਹਾਂ ਹਾਂ, ਠੀਕ ਹੈ,
ਉਸ ਤੋਂ ਬਾਅਦ ਜਿਵੇਂ ਆਪਣਾ ਮੈਨੇਜਮੈਂਟ ਆ ਜਾਂਦਾ ਜੀ, ਆਪਣਾ ਕੁਝ ਐਨਵਾਇਰਮੈਂਟ ਫੈਕਟਰ ਵੀ ਹੈਗਾ ਖੁਰਾਂ ਤੇ ਪੈਂਦਾ।
ਠੀਕ ਹੈ। ਮੈਨੇਜਮੈਂਟ ਦੇ ਵਿੱਚ ਤੁਸੀਂ ਕੀ ਦੇਖਦੇ ਜ਼ਿਆਦਾਤਰ?
ਮੈਨੇਜਮੈਂਟ ਦੇ ਵਿੱਚ ਜੀ ਜਿਵੇਂ ਆਪਣੇ ਸ਼ੈੱਡ ਡਿਜ਼ਾਈਨ ਵਗੈਰਾ ਕੀਤੇ ਆ, ਖੁੱਲ੍ਹੇ ਹਵਾਦਾਰ ਹੋਣੇ ਚਾਹੀਦੇ ਆ, ਕਾਊ ਦਾ ਕੰਫਰਟ ਹੋਣਾ ਚਾਹੀਦਾ ਜੀ।
ਫਰਸ਼ ਵਗੈਰਾ ਜਾਂ?
ਤਕਰੀਬਨ ਚੌਦਾਂ ਤੋਂ ਸੋਲਾਂ ਘੰਟੇ ਪਸ਼ੂ ਨੂੰ ਬੈਠਣਾ ਜ਼ਰੂਰੀ ਆ, ਉਹ ਤਾਂ ਹੀ ਬੈਠੂਗਾ ਜੇ ਉਹਦੇ ਲਈ ਆਪਾਂ ਵਧੀਆ ਜਗ੍ਹਾ ਦਿੱਤੀ ਹੋਈ ਹੈ ਜੀ।
ਠੀਕ ਹੈ, ਜਗ੍ਹਾ ਦਿੱਤੀ ਹੋਈ ਹੈ,
ਹਾਂਜੀ। ਦੂਸਰਾ ਇਹਨਾਂ ਦੀ ਫਲੋਰਿੰਗ ਆ ਗਈ ਜੀ, ਜਿੱਥੇ ਖੜ੍ਹ ਕੇ ਪਸ਼ੂ ਨੇ ਪੱਠੇ ਖਾਣੇ ਆ ਉਹਦਾ ਡਿਜ਼ਾਈਨ ਵਧੀਆ ਹੋਣਾ ਚਾਹੀਦਾ।
ਪੱਠੇ ਖਾਣੇ ਆ।
ਉੱਥੇ ਜਿਹੜਾ ਆਪਣਾ ਸਕ੍ਰੈਪਰ ਜਾਂ ਜੇ ਵੈਸੇ ਸਫਾਈ ਹੁੰਦੀ ਹੈਗੀ ਆ, ਉਹ ਦਿਨ ਵਿੱਚ ਦੀ ਦੋ ਵਾਰੀ ਜ਼ਰੂਰੀ ਆ।
ਠੀਕ ਠੀਕ
ਜਿਹੜਾ ਬੰਦਾ ਤਿੰਨ ਵਾਰੀ ਕਰ ਲੂ ਉਹ ਦੀ ਬੈਸਟ ਆ ਜੀ।
ਠੀਕ ਹੈ,
ਹਾਂਜੀ। ਬਾਕੀ ਜਿਹੜੀ ਆਪਾਂ ਗੱਲ ਕਰਦੇ ਹਾਂ, ਕਈ ਵਾਰੀ ਮੂਹਰਲੇ ਪੈਰ ਪਸ਼ੂ ਘੁਮਾਉਣ ਲੱਗ ਪੈਂਦਾ, ਤਾਂ ਜਿਹੜੇ ਆਪਾਂ ਟੀ ਐਮ ਆਰ ਨਾਲ ਪੱਠੇ ਪਾਤੇ ਜੀ, ਉਸ ਤੋਂ ਬਾਅਦ ਜਿਹੜੇ ਆਪਾਂ ਪੱਠੇ ਅੱਗੇ ਪੁਸ਼ ਕਰਨੇ ਆ, ਉਹ ਟਾਈਮ ਟੂ ਟਾਈਮ ਪਸ਼ੂ ਅੱਗੇ ਪੁਸ਼ ਹੁੰਦੇ ਰਹਿਣ ਕਿ ਪਸ਼ੂ ਦੀ ਰੀਚ 'ਚ ਹੋਣ ਜਿਹੜੇ ਪਸ਼ੂ ਨੇ ਪੱਠੇ ਖਾਣੇ ਆ।
ਠੀਕ ਹੈ, ਹਾਂ, ਠੀਕ ਹੈ, ਖਾ ਲੈਣ ਬਸ।
ਜਦੋਂ ਦੂਰ ਚਲੇ ਜਾਂਦੇ ਆ ਜੀ, ਪਸ਼ੂ ਅੱਗੇ ਵੱਲ ਜ਼ੋਰ ਮਾਰਦਾ ਤਾਂ ਉਹ ਜਿਹੜਾ ਸਾਰਾ weight ਆ ਉਹ ਅੰਦਰਲੇ ਕਲਾ ਤੇ ਉੱਪਰ ਪੈਂਦਾ ਜੀ ਪਸ਼ੂ ਦੇ, ਜਿਹਦੇ ਨਾਲ ਉਹ ਡੈਮੇਜ ਹੋਣ ਦਾ ਵੀ ਡਰ ਰਹਿੰਦਾ ਜਾਂ ਪਸ਼ੂ ਅੱਗਿਓਂ ਪੈਰ ਘੁਮਾਉਣ ਲੱਗ ਪੈਂਦਾ।
ਠੀਕ ਹੈ, ਮੂਹਰਲੇ ਪੈਰਾਂ ਤੇ ਜ਼ਿਆਦਾ ਜ਼ੋਰ ਪੈ ਜਾਂਦਾ।
ਹਾਂਜੀ, ਬਾਕੀ ਨਿਊਟ੍ਰੀਸ਼ਨ ਦਾ ਰੋਲ ਹੈਗਾ ਜੀ, ਜਿੱਥੇ ਆਪਾਂ ਗੱਲ ਕਰੀਏ ਜ਼ਿੰਕ ਤੇ ਬਾਇਓਟੀਨ ਦੀ ਜੀ, ਉਸ ਦੇ ਨਾਲ ਰਿਊਮਨ ਦਾ ਪੀਐਚ ਸਹੀ ਹੋਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜੇ ਰਿਊਮਨ ਦਾ ਪੀਐਚ ਸਹੀ ਹੋਊਗਾ ਤਾਂ ਤਾਂ ਹੀ ਆਪਣਾ ਮਿਨਰਲ ਵਗੈਰਾ ਜਾਂ ਹੋਰ ਚੀਜ਼ਾਂ ਜਿਹੜੀਆਂ ਦਿੱਤੀਆਂ ਉਹਨਾਂ ਨੇ ਕੰਮ ਕਰਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਇੱਕ ਐਂ ਹੁੰਦਾ ਵੀਰੇ, ਨੌਲੇਜ ਤਾਂ ਤੁਹਾਨੂੰ ਬਹੁਤ ਆ, ਖੈਰ ਆ, ਬਹੁਤ ਵਧੀਆ ਗੱਲ ਆ, ਪਤਾ ਵੀ ਲੱਗਣਾ ਚਾਹੀਦਾ ਫਾਰਮਰਾਂ ਨੂੰ ਇਹ ਗੱਲਾਂ ਬਾਰੇ।
ਹਾਂਜੀ, ਬਿਲਕੁਲ ਜੀ।
ਇੱਕ ਐਂ ਆ ਵੀ ਆਪਾਂ ਹੁਣ ਜਿਵੇਂ ਕਹਿ ਦਿੰਦੇ ਆ ਵੀ ਇਹਨਾਂ ਨੂੰ ਨੀਲੇ ਥੋਥਾ ਜਾਂ ਉਹ ਲਾਉਣਾ ਚਾਹੀਦਾ ਰੈਗੂਲਰ ਆਪਾਂ ਨੂੰ ਸਾਫ
ਉਹ ਜੇ ਡਿਪ ਹੁੰਦਾ ਰਹੂਗਾ ਤਾਂ ਬਹੁਤ ਵਧੀਆ ਚੀਜ਼ ਆ ਜੀ, ਕਿਉਂਕਿ ਜ਼ਿਆਦਾਤਰ ਜਿਹੜੀ ਜ਼ਰੂਰਤ ਆ ਜੀ, ਜਦੋਂ ਹਿਊਮਿਡਿਟੀ ਦਾ ਟਾਈਮ ਹੁੰਦਾ, ਆਪਣੇ ਸਪੈਂਕਰ ਵਗੈਰਾ ਫੋਗਰ ਚੱਲਦੇ ਆ, ਤਾਂ ਉਦੋਂ ਜਿਹੜੇ ਖੁਰ ਆ ਉਹ ਜ਼ਿਆਦਾ ਗਿੱਲੇ 'ਚ ਰਹਿੰਦੇ ਆ ਜੀ।
ਡਿਪ ਹੋਣ ਖੁਰ। ਠੀਕ ਹੈ, ਹਾਂ ਹਾਂ, ਕਿੱਲੇ ਰਹਿੰਦੇ, ਹਾਂ।
ਉਹਦੇ ਨਾਲ ਕੀ ਆ ਵੀ ਜਦੋਂ ਪਸ਼ੂ ਦਾ ਖੁਰ ਸੌਫਟ ਹੋ ਗਿਆ, ਕੋਈ ਵੀ ਪ੍ਰੋਬਲਮ ਆ ਉਹਨੂੰ ਜਲਦੀ ਆਊਗੀ। ਤਾਂ ਨੀਲੇ ਥੋਥੇ ਨਾਲ ਕੀ ਆ, ਇੱਕ ਤਾਂ ਬੈਕਟੀਰੀਅਲ ਇਨਫੈਕਸ਼ਨ ਘਟਦੀ ਆ ਜੀ, ਬੈਕਟੀਰੀਆ ਨੂੰ ਖਤਮ ਕਰਦਾ।
ਠੀਕ ਹੈ, ਠੀਕ ਹੈ।
ਦੂਸਰਾ ਉਹਦੇ ਖੁਰ ਹਾਰਡ ਹੁੰਦੇ ਆ ਜੀ, ਜਿਹਦੇ ਨਾਲ ਪਸ਼ੂ ਨੂੰ ਦਿੱਕਤ ਛੇਤੀ ਨਹੀਂ ਆਉਂਦੀ ਹੈਗੀ ਜੀ।
ਤੇ ਆਪਾਂ ਨੂੰ ਕਿੰਨਾ ਘੋਲ ਬਣਾ ਕੇ ਡਿਪ ਕਰਨੇ ਚਾਹੀਦੇ ਆ?
ਤਕਰੀਬਨ ਜੇ ਆਪਾਂ ਰੈਗੂਲਰ ਬੇਸ ਤੇ ਆਪਾਂ ਡਿਪਿੰਗ ਕਰਨੀ ਹੈਗੀ ਹੈ ਜੀ, ਤਾਂ ਤਿੰਨ ਪਰਸੈਂਟ ਆਪਾਂ ਉਹਦਾ ਰੇਸ਼ੋ ਲੈਣੀ ਹੈਗੀ ਹੈ ਜੀ ਨੀਲੇ ਥੋਥੇ ਦੀ, ਤੇ ਤਿੰਨ ਤਿੰਨ ਕਿਲੋ।
ਠੀਕ ਹੈ, ਠੀਕ ਹੈ। ਜੇ ਸੌ ਲੀਟਰ ਪਾਣੀ ਆ ਤਾਂ ਤਿੰਨ ਲੀਟਰ, ਤਿੰਨ ਕਿਲੋ ਲੈ ਲਓ।
ਹਾਂਜੀ, ਤੇ ਜੇਕਰ ਪ੍ਰੋਬਲਮ ਹੈਗੀ ਆ ਤਾਂ ਆਪਾਂ ਪੰਜ ਪਰਸੈਂਟ ਤੱਕ ਰੇਸ਼ੋ ਉਹਦੀ ਰੱਖ ਸਕਦੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਐ ਨਾ ਹੋਵੇ ਲੈ ਵੀ ਉੱਥੇ ਮੂੰਹ ਟੱਚ ਕਰੇ ਜਾਂ ਕੋਈ ਐਨੀਮਲ ਵਗੈਰਾ ਕਰਦਾ ਹੀ ਨਹੀਂ ਜਾਨਵਰ ਤਾਂ।
ਵੈਸੇ ਜਾਨਵਰ ਕਰਦਾ ਨਹੀਂ ਹੈਗਾ ਜੀ। ਹਾਂਜੀ, ਬਾਕੀ ਧਿਆਨ ਰੱਖਿਆ ਜਾਵੇ ਤਾਂ ਜਿਹੜਾ ਬੰਦਾ ਮਤਲਬ
ਠੀਕ ਹੈ, ਜਾਂ ਰੱਖਿਆ। ਠੀਕ ਹੈ,
ਇੱਕ ਬੰਦਾ ਖੜਾਇਆ ਜਾਵੇ ਕੋਲੇ ਜੀ।
ਮਿਲਕਿੰਗ,
ਕੋਲੇ ਖੜਾਇਆ ਜਾਵੇ, ਹਾਂ, ਲੈ ਵੀ ਸਾਰੇ ਐਨੀਮਲ ਲੰਘੇ।
ਹਾਂਜੀ, ਬਾਕੀ ਪਾਣੀ 'ਚ ਜਲਦੀ ਬੈਠ ਜਾਂਦਾ।
ਕਿੰਨੇ ਚਿਰ ਬਾਅਦ ਇਹ ਡਿਪਿੰਗ ਹੋਣੀ ਚਾਹੀਦੀ ਹੈ ਐਨੀਮਲ ਦੀ ਵੀਰੇ?
ਹਫ਼ਤੇ 'ਚ ਤਿੰਨ ਕੁ ਵਾਰ ਹੋ ਜੇ ਤਾਂ ਦੀ ਬੈਸਟ ਆ ਜੀ।
ਦਾ ਬੈਸਟ ਹਫਤੇ ਤਿੰਨ ਵਾਰ।
ਹਾਂਜੀ।
ਠੀਕ ਹੈ,
ਆ ਦੇਖੀ ਐਵੇਂ ਕਰੀ ਜਾਂਦੇ ਆ ਉਹ, ਉਹਨਾਂ ਕੋਲ ਨਾਲ ਸੰਜਾ ਵੀ ਆ ਬਈ ਯਾਰ।
ਗੱਲ।
ਦੂਸਰਾ ਜੀ ਆਪਣਾ ਜਿਹੜੀ ਮੇਨ ਆ ਜੀ, ਪਾਣੀ ਦਾ ਬੜਾ ਰੋਲ ਆ ਜੀ,
ਅੱਛਾ, ਪੀਣ ਵਾਲੇ ਪਾਣੀ ਦਾ।
ਪੀਣ ਵਾਲੇ ਪਾਣੀ ਦਾ ਪਸ਼ੂਆਂ ਵਾਸਤੇ ਜੀ।
ਠੀਕ ਹੈ, ਠੀਕ ਹੈ।
ਜਿੰਨਾ ਜਿੰਨੇ ਆਪਾਂ ਹੋਰ ਪਾਸੇ ਜਿਵੇਂ ਸਾਈਲੇਜ ਦੀ ਕੁਆਲਿਟੀ ਤੇ ਗੱਲ ਕਰ ਲਓ ਜਾਂ ਹਰੇ ਪੱਠੇ ਦੀ ਕੁਆਲਿਟੀ, ਫੀਡ ਦੀ ਕੁਆਲਿਟੀ ਤੇ ਜਿੰਨਾ ਆਪਾਂ ਧਿਆਨ ਦਿੰਦੇ ਆ, ਉਸ ਦੇ ਨਾਲ ਨਾਲ ਜੇ ਪੀਣ ਵਾਲੇ ਪਾਣੀ ਦੀ ਵੀ ਕੁਆਲਿਟੀ ਚੰਗੀ ਹੋਊਗੀ ਤਾਂ ਆਪਾਂ ਨੂੰ ਰਿਜ਼ਲਟ ਦੋ ਗੁਣੇ ਮਿਲਣਗੇ ਜੀ।
ਜੇ ਸੋਰਾ ਵਗੈਰਾ ਪਾਣੀ ਚੋਂ ਮਾੜਾ ਗਾ।
ਹਾਂਜੀ, ਮਾੜਾ ਹੈਗਾ ਜੀ ਉਹ, ਬਿਲਕੁਲ ਜੀ।
ਠੀਕ ਹੈ, ਜਿਵੇਂ ਆਪਾਂ ਨੂੰ ਇੱਕ ਨੰਬਰ ਪਾਣੀ ਜਿਵੇਂ ਖੇਤਾਂ ਵਾਸਤੇ ਚਾਹੀਦਾ, ਉਵੇਂ ਨਹੀਂ ਆਪਣੇ ਵਾਸਤੇ ਜਿਵੇਂ ਪੀਂਦੇ ਆ, ਉਵੇਂ ਇਹਨਾਂ ਵਾਸਤੇ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਉਹਦੇ ਨਾਲ ਆਪਾਂ ਨੂੰ ਆਊਟਪੁੱਟ ਹੋਰ ਮਿਲੂਗੀ ਜੀ।
ਠੀਕ ਹੈ, ਠੀਕ ਹੈ। ਇੱਕ ਵੀਰ ਐਂ ਦੱਸ ਦਿਓ ਯਾਰ, ਲਵੀ ਆਹ ਸਕੰਜਾ ਵਗੈਰਾ ਲਵੀ, ਇਹ ਤੁਸੀਂ ਨਾਲ ਲੈ ਕੇ ਆਉਣੇ ਹੁੰਦੇ ਜਿੱਥੇ ਫਾਰਮ ਤੇ ਨੇ?
ਹਾਂਜੀ, ਇਹ ਜੇ ਫਾਰਮ ਕੋਲੇ ਹੈਗਾ ਜੀ ਤਾਂ ਉੱਥੇ ਵੈਸੇ ਚਲੇ ਜਾਈਦਾ ਜੀ, ਜਿੱਥੇ ਨਹੀਂ ਹੈਗਾ ਉੱਥੇ ਫਿਰ ਸਕੰਜਾ ਅਸੀਂ ਨਾਲ ਲਿਆਉਣੇ ਆ ਜੀ।
ਹਾਂਜੀ, ਠੀਕ ਹੈ ਠੀਕ ਹੈ, ਇਹਦੇ ਬਿਨਾਂ ਲੋਟ ਵੀ ਨਹੀਂ ਆਉਂਦਾ।
ਬਿਲਕੁਲ ਬਿਲਕੁਲ ਜੀ।
ਤੇ ਫਿਰ ਤੁਸੀਂ ਵੀਰ ਐਡਰੈਸ ਦਿਓ ਤੁਸੀਂ ਆਪਦਾ ਲਈ, ਤੁਹਾਡਾ ਪਿੰਡ ਕਿਹੜਾ ਹੈਗਾ?
ਐਡਰੈਸ ਸਾਡਾ ਪਿੰਡ ਸਾਡਾ ਦੋਨਾਂ ਦਾ ਰਮਾਣਾ ਅਜੀਤ ਸਿੰਘ ਆ ਜੀ।
ਰਮਾਣਾ ਜੀਤ ਸਿੰਘ ਪਿੰਡ, ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਬਾਈ।
ਮੇਰਾ ਫੋਨ ਨੰਬਰ ਹੈਗਾ ਜੀ ਅਠਾਨਵੇਂ ਛੇ ਛੱਤੀ ਤਿੰਨ ਜ਼ੀਰੋ ਨੜਿਨਵੇਂ ਤੇ ਬਾਈ।
ਠੀਕ ਹੈ,
ਮੇਰਾ ਅਠਾਨਵੇਂ ਛੇ ਸੌ ਪੈਂਤੀ ਤਿੰਨ ਜ਼ੀਰੋ ਨੜਿਨਵੇਂ ਜੀ।
ਅਠਾਨਵੇਂ ਛੇ ਸੌ ਪੈਂਤੀ ਤਿੰਨ ਜ਼ੀਰੋ ਇੱਕ ਨੜਿਨਵੇਂ, ਤਿੰਨ ਜ਼ੀਰੋ ਇੱਕ ਨੜਿਨਵੇਂ ਦੋਨਾਂ ਮਗਰ ਲੱਗਦਾ।
ਹਾਂਜੀ, ਮਗਰ ਲੱਗਦਾ ਜੀ। ਹਾਂਜੀ
ਠੀਕ ਹੈ ਠੀਕ ਹੈ। ਬਾਕੀ ਕਈ ਵਾਰ ਐਂ ਹੁੰਦਾ ਯਾਰ, ਕਈ ਵੀਰ ਫਾਰਮਰ ਛੋਟੇ ਆ ਜਿਨ੍ਹਾਂ ਕੋਲ ਇੱਕ ਦੋ ਜਾਂ ਤਿੰਨ ਗਾਵਾਂ ਹੁੰਦੀਆਂ, ਉੱਥੇ ਤੁਸੀਂ ਪਹੁੰਚ ਕਰ ਲੈਂਦੇ ਹੋ।
ਹਾਂਜੀ, ਅਸੀਂ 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 ਚਲੇ ਜਾਂਦੇ ਆ ਜੀ।
ਹਾਂਜੀ ਹਾਂਜੀ।
ਹਾਂਜੀ, ਟਾਈਮ ਦੀ ਅੜ ਹਾਂਜੀ
ਇਹ ਇਹ ਬਹੁਤ ਵੱਡੀ ਗੱਲ ਹੈ ਤੁਹਾਡੇ ਵਾਸਤੇ, ਬਹੁਤ ਵੱਡੀ ਗੱਲ ਆ।
ਨਹੀਂ ਜਾਂਦੇ ਆ ਜੀ।
ਬਿਲਕੁਲ ਜੀ,
ਨਹੀਂ ਆਮ ਤੌਰ ਤੇ ਹੂਫ ਟ੍ਰਿਮਰ ਕੀ ਕਹਿੰਦੇ ਆ ਯਾਰ, ਜਿਹੜੇ ਚੰਗੇ ਆ ਜੇ ਹੈਗੇ ਵੀ ਆ, ਉਹ ਕਹਿੰਦੇ ਬਾਈ ਇਹ ਤਾਂ ਜ਼ਿਆਦਾ ਐਨੀਮਲਾਂ ਤੇ ਆਵਾਂਗੇ।
ਨਹੀਂ ਚਲੇ ਜਾਂਦੇ ਆ ਜੀ ਉਹ ਜਿਹਾ।
ਜਦੋਂ ਉਹ ਬੰਦੇ ਕੋਲੇ ਜ਼ਿਆਦਾ ਹੋਣਗੇ ਨਾ ਫਿਰ ਜੀ, ਉਹ ਤਿੰਨ ਵਾਲਾ ਤਾਂ ਤਿੰਨ ਹੀ ਕਰਾਊਗਾ ਜੀ।
ਹਾਂ, ਜਦੋਂ ਹਾਂ ਜਦੋਂ ਬੰਦੇ ਨੇ ਕਾਮਯਾਬ ਹੋਣਾ ਯਾਰ, ਉਹ ਤਾਂ ਛੋਟੇ ਲੈਵਲ ਤੇ ਹੋਣਾਗਾ, ਉਦੋਂ ਉਹਦੀ ਮਦਦ ਹੋਣੀ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਠੀਕ ਹੈ। ਇੱਕ ਸਾਨੂੰ ਐਂ ਦੱਸੋ ਵੀਰੇ ਯਾਰ, ਐ ਬਰੀਡ ਵੀ ਸੁਧਾਰ ਲਈ, ਬਰੀਡ ਤੇ ਬਹੁਤ ਕੰਮ ਕਰ ਲਿਆ, ਦੁੱਧ ਵੀ ਆਪਾਂ ਬਹੁਤ ਲੈਵਲ ਤੇ ਲੈ ਗਏ, ਪੰਜਾਬ ਤਾਂ ਖਾਸ ਕਰਕੇ ਹਾਈ ਲੈਵਲ ਤੇ ਹੋ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਆਪਾਂ ਉੱਥੇ ਮੇਲੇ ਤੇ ਵੀ ਜਾਂਦੇ ਹਾਂ, ਪੀਡੀਐਫ ਤੇ ਦੇਖਦੇ ਹਾਂ ਕਿੰਨੀ ਵਧੀਆ ਬਰੀਡ ਹੁੰਦੀ ਹੈ, ਤੇ ਸਾਈਲੇਜ ਦੀ ਕੁਆਲਿਟੀ ਵੀ ਬਹੁਤ ਸੁਧਾਰ ਲਈ ਪੰਜਾਬ ਨੇ, ਇਹੋ ਜਿਹਾ ਸਾਈਲੇਜ ਕਿਸੇ ਹੋਰ ਸਟੇਟ ਦੇ ਵਿੱਚ ਨਹੀਂ ਹੁੰਦਾ।
ਬਿਲਕੁਲ ਜੀ। ਹਾਂਜੀ,
ਤੇ ਹੋਰ ਜਿਵੇਂ ਹੁਣ ਆਪਾਂ ਪੈਰਾਂ ਤੋਂ ਮਾਰ ਖਾ ਰਹੇ ਆ ਐਨੀਮਲ ਜ਼ਿਆਦਾਤਰ ਆਪਾਂ ਦੇਖਦੇ ਹਾਂ ਮੋਸਟਲੀ ਐਨੀਮਲ
ਜਿਵੇਂ ਤੁਸੀਂ ਜਿਵੇਂ ਤੁਸੀਂ ਗੱਲ ਕੀਤਾ ਜੀ ਸਾਈਲੇਜ ਦੀ ਕੁਆਲਿਟੀ ਦੀ, ਜਿਵੇਂ ਜਿਵੇਂ ਬਰੀਡ ਵਧੀ ਹੈ ਜੀ, ਦੁੱਧ ਵਧਿਆ ਤੇ ਨਾਲ ਨਾਲ ਆਪਾਂ ਸਾਈਲੇਜ ਦੀ ਕੁਆਲਿਟੀ ਤੇ ਵੀ ਕੰਮ ਕੀਤਾ। ਉਸ ਦੇ ਨਾਲ ਨਾਲ ਸਾਈਲੇਜ ਦੇ ਵਿੱਚ ਸਟਾਰਚ ਵੀ ਵਧਿਆ ਜੀ। ਤਾਂ ਇੱਕ ਇਹਦਾ ਵੱਡਾ ਕਾਰਨ ਜਦੋਂ ਆਪਾਂ ਕੋਈ ਵੀ ਜ਼ਿਆਦਾ ਦੁੱਧ ਵਾਲੇ ਪਸ਼ੂ ਨੂੰ ਫੀਡ ਵੀ ਵਧਾਉਣੇ ਆ ਤੇ ਸਾਈਲੇਜ ਵੀ ਵੱਧ ਦਿੰਦੇ ਆ, ਤਾਂ ਉਹਦੇ ਨਾਲ ਐਸਿਡੋਸਿਸ ਦੀ ਪ੍ਰੋਬਲਮ ਰਹਿੰਦੀ ਆ।
ਵਧੀਆ, ਠੀਕ ਹੈ, ਆਉਂਦੀ ਐ ਐਸਿਡੋਸਿਸ ਦੀ ਬਰੋ।
ਉਹ ਵੀ ਇੱਕ ਵੱਡਾ ਕਾਰਨ ਆ ਜੀ। ਕਈ ਬੰਦੇ ਕਹਿੰਦੇ ਆ ਵੀ ਅਸੀਂ ਮਿਨਰਲ ਵੀ ਵਧੀਆ ਚੰਗੀ ਕੁਆਲਿਟੀ ਦਾ ਪਾ ਰਹੇ ਆ, ਪਰ ਫਿਰ ਵੀ ਨਹੀਂ ਰਿਜ਼ਲਟ ਮਿਲਦਾ।
ਹੂੰ ਹੂੰ ਹਾਂ ਹਾਂ
ਤਾਂ ਉਸ ਤੇ ਕੀ ਆ ਵੀ ਐਸਿਡੋਸਿਸ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ ਜੀ। ਉਹ ਫੇਰ ਹੀ ਅੱਗੇ ਆਪਣੇ ਬਲੱਡ ਦੇ ਥਰੂ ਰਿਊਮਨ ਦਾ ਜੇ ਪੀਐਚ ਸੈੱਟ ਰਹੂਗਾ ਤਾਂ ਜਿਹੜੀ ਚੀਜ਼ ਆਪਾਂ ਖਵਾ ਰਹੇ ਹਾਂ ਉਹ ਫੇਰ ਹੀ ਅੱਗੇ ਜਾ ਕੇ ਹੂਫ ਨੂੰ ਲੱਗਣੀ ਹੈ ਜੀ।
ਬਿਲਕੁਲ
ਜੇ ਬਿਲਕੁਲ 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 ਜੀ।
ਠੀਕ ਹੈ, ਉਹਨੇ ਇਨਟੇਕ ਵੀ ਘਟਾ ਜਾਣਾ ਐਸਿਡੋਸਿਸ ਵਾਲੇ ਨੇ। ਹੂੰ ਹੂੰ ਠੀਕ ਹੈ,
ਤਾਂ ਬਾਕੀ ਜਿਹੜੀ ਵਿਧੀ ਦੀ ਗੱਲ ਤੁਸੀਂ ਕੀਤੀ ਹੈ ਜੀ, ਜਿਹੜੀ ਸਾਨੂੰ ਸਿਖਾਈ ਆ ਉਹ ਡੱਚ ਮੈਥਡ ਕਹਿ ਦਿੰਦੇ ਆ ਜੀ ਜ਼ਿਆਦਾਤਰ ਯੂਰਪ, ਹਾਂਜੀ, ਯੂਰਪੀਅਨ ਕੰਟਰੀਆਂ 'ਚ ਜ਼ਿਆਦਾ ਚੱਲਦਾ ਹੈਗਾ।
ਜਿਹੜਾ ਤੁਸੀਂ ਡੱਚ ਮੈਥਡ ਯੂਰਪੀਅਨ। ਠੀਕ ਹੈ ਠੀਕ ਹੈ
ਤੇ ਇਸ ਤੋਂ ਇਲਾਵਾ ਜੇ ਦੁਨੀਆ ਦੀ ਗੱਲ ਕਰੀਏ ਤਾਂ ਜੀ ਅਮਰੀਕਾ ਦੇ ਵਿੱਚ ਕੈਂਸਸ ਮੈਥਡ ਜਾਂ ਵਾਈਟ ਲਾਈਨ ਐਟਲਸ ਮੈਥਡ ਜਾਂ ਬੈਲੈਂਸ ਮੈਥਡ, ਬੈਲੈਂਸ ਮੈਥਡ ਤੇ ਆਪਣਾ ਜਿਹੜਾ ਯੂਰਪੀਅਨ ਮੈਥਡ ਆ ਜੀ, ਇਹ ਅਸੀਂ ਕੰਬਾਈਨ ਕਰਦੇ ਹੈਗੇ ਆ ਜੀ ਕਿ ਜਿੱਥੇ ਸਾਨੂੰ ਆਊਟਪੁੱਟ ਮਿਲਦਾ ਹੈਗਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਬਾਕੀ ਹਰੇਕ ਫਾਰਮਰ ਦਾ ਜਿਵੇਂ ਸ਼ੈੱਡ ਦਾ ਡਿਜ਼ਾਈਨ ਹੈ ਜਾਂ ਉਹਨਾਂ ਦੇ ਪਸ਼ੂ ਰੱਖੇ ਹੋਏ ਆ ਜੀ, ਕਈਆਂ ਦੇ ਪ੍ਰੋਪਰ ਪੱਕੀ ਜਗ੍ਹਾ ਹੀ ਰੱਖੇ ਹੋਏ ਆ, ਉਹਨਾਂ ਦੀ ਵਿਧੀ ਹਾਂਜੀ, ਤੇ ਜਿੱਥੇ ਜਗ੍ਹਾ ਕੱਚੀ ਹੈਗੀ ਆ ਉੱਥੇ ਉਹ ਫਰਕ ਪੈ ਜਾਂਦਾ ਥੋੜ੍ਹਾ ਜਿਹਾ ਜੀ।
ਠੀਕ ਹੈ, ਹਾਂ ਕੱਚੀ ਜਗ੍ਹਾ ਹੈ ਨਹੀਂ, ਫਰਕ ਪੈ। ਠੀਕ ਹੈ
ਤੇ ਸਾਨੂੰ ਜਿੱਥੋਂ ਜਿਹੜੀ ਚੀਜ਼ ਦਾ ਰਿਜ਼ਲਟ ਵਧੀਆ ਮਿਲਿਆ ਜੀ, ਤਾਂ ਅਸੀਂ ਫਿਰ Dutch method plus balance method ਦਾ ਮੇਲ ਜੋਲ ਕਰਕੇ ਉਹਨਾਂ ਨੂੰ ਅੱਗੇ ਅਪਲਾਈ ਕਰਦੇ ਹੈਗੇ ਆ ਜੀ।
ਠੀਕ ਹੈ। ਕਈ ਵਾਰ ਯਾਰ ਆਪਾਂ ਦੇਖਦੇ ਆ ਖੁਰ ਵਗੈਰਾ ਜਮੀ ਉਹ ਹੋ ਜਾਂਦੇ ਆ, ਝੜ ਜਾਂਦੇ ਆ। ਮੈਂ ਕਹਿੰਦਾ ਕਈਆਂ ਦੇ ਕੀੜੇ ਪਏ ਇਹੋ ਜਿਹੇ ਵੀ ਮਿਲ ਜਾਂਦੇ ਹੋਣੇ ਬਹੁਤ ਜ਼ਿਆਦਾ ਖਰਾਬ ਹੁੰਦੇ ਆ।
ਹਾਂਜੀ, ਬਹੁਤ ਬਹੁਤ ਜੀ। ਹਾਂਜੀ,
ਉੱਥੇ ਫਿਰ ਤੁਸੀਂ ਸਾਰੀ ਇਹਦੀ ਪੱਟੀ ਵਗੈਰਾ ਜਿਹੜਾ ਕੋਈ ਲਾਉਣਾ ਇਹਦੇ ਸਾਰਾ ਟਰੀਟਮੈਂਟ ਕਰਦੇ ਹੋ ਪ੍ਰੋਪਰ
ਉਹ ਸਾਰਾ ਕੁਝ ਹੁੰਦਾ ਜੀ। ਕੁਛ ਸਾਡੇ ਤੇ ਆ ਜੀ ਉਹਦਾ ਪ੍ਰੋਪਰ ਟਰੀਟਮੈਂਟ ਕਰਨਾ। ਉਸ ਤੋਂ ਬਾਅਦ ਜਿਹੜੀ ਸਾਂਭ ਸੰਭਾਲ ਦੀ ਹੁੰਦੀ ਆ, ਉਹ ਫਾਰਮਰ ਦੀ ਜ਼ਿੰਮੇਵਾਰੀ ਹੁੰਦੀ ਆ ਜੀ ਕਿ ਉਹਨੂੰ ਜਿਹੜੀ ਜਗ੍ਹਾ ਹੈਗੀ ਉਹਨੂੰ ਵਧੀਆ ਕੰਫਰਟ ਤੇ ਪੋਲੀ ਜਗ੍ਹਾ ਦਿੱਤੀ ਜਾਵੇ ਜੀ।
ਫਾਰਮਰ ਤੇ? ਠੀਕ ਹੈ, ਠੀਕ ਹੈ,
ਕਈ ਵਾਰੀ ਦੋਨੇ ਹੀ ਕਲਾ ਡੈਮੇਜ ਹੁੰਦੇ ਆ, ਤਾਂ ਉੱਥੇ ਆਪਾਂ ਪਸ਼ੂ ਨੂੰ ਪੱਕੀ ਜਗ੍ਹਾ ਤੇ ਨਹੀਂ ਰੱਖ ਸਕਦੇ, ਵੀ ਜ਼ਿਆਦਾ ਤੋਰਾ ਫੇਰਾ ਵੀ ਨਹੀਂ ਉਹਦਾ ਕਰਾਉਣਾ।
ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਉੱਥੇ ਜੇ ਫਾਰਮਰ ਐਗਰੀ ਹੁੰਦਾ ਸਾਡੇ ਨਾਲ ਤਾਂ ਪਸ਼ੂ ਦੀ ਰਿਕਵਰੀ ਬਹੁਤ ਜਲਦੀ ਹੋ ਜਾਂਦੀ ਹੈ ਜੀ, ਕਿਉਂਕਿ ਉਹਦੀ ਰੀਚ 'ਚ ਪੱਠੇ ਵੀ ਆਪਾਂ ਉਹਦੀ ਰੀਚ 'ਚ ਦੇਣੇ ਆ ਤੇ ਪਸ਼ੂ ਦੇ ਪਾਣੀ ਵੀ ਉਹਨੂੰ ਆਪਾਂ ਰੀਚ 'ਚ ਦੇਣਾਗਾ।
ਠੀਕ ਹੈ, ਹੂੰ,
ਤੇ ਜਗ੍ਹਾ ਜਿਹੜੀ ਉਹ ਸੁੱਕੀ ਤੇ ਪੋਲੀ ਰੱਖਣੀ ਆ, ਜਾਂ ਤੁਸੀਂ ਪਰਾਲੀ ਸੱਟ ਲਓ ਜਾਂ ਰੇਤਾ ਸੱਟ ਲਓ, ਕੱਕਾ ਰੇਤਾ ਸੱਟ ਲਓ ਜੀ, ਵੀ ਜਿਹੜਾ ਪਸ਼ੂ ਨੂੰ ਤਕਲੀਫ ਨਾ ਹੋਵੇ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਮੈਂ ਬਾਈ ਦੀ ਗੱਲ ਦੱਸਦਾ, ਬਾਈ ਬਹੁਤ ਚਿਰ ਦਾ ਜੁੜਿਆ ਹੋਇਆ ਡੈਰੀ ਨਾਲ।
ਬਿਲਕੁਲ। ਦੋ ਹਜ਼ਾਰ ਸਤਾਰਾਂ ਤੋਂ ਅਸੀਂ ਡੇਅਰੀ ਫਾਰਮਿੰਗ ਦੇ ਨਾਲ ਜੁੜੇ ਹੈਗੇ ਆ ਜੀ।
ਇਹ ਤੋਂ ਪਹਿਲਾਂ ਹਾਂ ਹਾਂ ਬਹੁਤ ਚਿਰ ਦੇ ਬਾਈ ਇਹ ਕੰਮ ਨਾਲ ਜੁੜੇ ਹੋਇਆ, ਤਾਂ ਕਰਕੇ ਬਾਈ ਨੂੰ ਨੌਲੇਜ ਵੀ ਆ, ਅੱਡ ਅੱਡ ਫੀਲਡਾਂ 'ਚ ਕੰਮ ਕਰਿਆ ਵੀਰ ਨੇ। ਇੱਕ ਗੱਲ ਮੈਨੂੰ ਐਂ ਦੱਸ ਦਿਓ ਯਾਰ ਜਾਂਦਿਆਂ ਦੇ ਲਾਸਟ ਤੇ ਆਪਾਂ ਇਹ ਆ ਲਵੀ, ਜੇ ਕਿਸੇ ਦੇ ਫਾਰਮ ਤੇ ਐਨੀਮਲ ਤੁਰੇ ਫਿਰਦੇ ਆ, ਆਪਾਂ ਉੱਥੋਂ ਆਪਾਂ ਜੱਜਮੈਂਟ ਕੀ ਕਰ ਸਕਦੇ ਆ ਲਵੀ ਇਹਦੇ ਖੁਰ ਖਰਾਬ ਆ ਯਾਰ?
ਹਾਂਜੀ,
ਕਈ ਵਾਰ ਸਹੀ ਵੀ ਤੁਰੇ ਫਿਰਦੇ ਹੁੰਦੇ ਆ, ਉੱਥੇ ਆਪਾਂ ਜੱਜਮੈਂਟ ਕਿਵੇਂ ਕਰਾਂਗੇ?
ਜੱਜ ਜੱਜਮੈਂਟ ਜੀ ਦੋ ਤਰ੍ਹਾਂ ਨਾਲ, ਤਿੰਨ ਤਰ੍ਹਾਂ ਨਾਲ ਹੋ ਜਾਂਦੀ ਹੈ ਜੀ। ਇੱਕ ਤਾਂ ਜਿਹੜਾ ਜੈਨਪ੍ਰੋ ਦੱਸਦਾ ਹੈਗਾ ਜੀ ਆਪਾਂ ਨੂੰ, ਜਿਨ੍ਹਾਂ ਦਾ ਅਵੇਲਾ ਫੋਰ ਆਉਂਦਾ, ਜ਼ਿਆਦਾਤਰ ਸਟੱਡੀ ਜੈਨਪ੍ਰੋ ਦੀ ਹੋਈ ਹੈ ਜੀ ਇਸ ਚੀਜ਼ ਤੇ।
ਹਾਂ ਹਾਂ ਹਾਂਜੀ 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 ਬਿਲਕੁਲ।
ਉਹਦਾ ਕੀ ਆ, ਉਹ ਲੋਕੋਮੋਸ਼ਨ ਸਕੋਰ ਆ ਜੀ ਇੱਕ, ਦੋ, ਤਿੰਨ, ਚਾਰ, ਪੰਜ ਫਰ।
ਹਾਂ, ਬੋਡੀ ਸਕੋਰ, ਹਾਂ
ਹਾਂਜੀ, ਪੰਜ ਤੇ ਤਾਂ ਜਮਾ ਆਪਣਾ ਐਂਡ ਵਾਲਾ ਹੀ ਆ ਜਾਂਦਾ ਜੀ, ਕਰੂਅਲ ਸਟੇਜ ਆ ਜਾਂਦੀ ਆ।
ਠੀਕ ਹੈ, ਠੀਕ ਹੈ,
ਉਹ ਜਿਹੜੀ ਪਹਿਲੀ ਸਟੇਜ ਆਪਾਂ ਜੱਜ ਕਰਨਾ ਜੀ, ਉੱਥੇ ਕੀ ਆ ਵੀ ਥੋੜਾ ਜਿਹਾ ਬੈਂਡ ਪਾਉਣ ਲੱਗ ਪੈਂਦਾ ਪਸ਼ੂ ਢੂਈ 'ਚ ਜੀ।
ਟੂਈ 'ਚ, ਠੀਕ ਹੈ,
ਹਾਂਜੀ, ਉਹ ਜਿਵੇਂ ਜਿਵੇਂ ਬੈਂਡ ਵੱਧਦਾ ਉਹਦਾ ਉਹ ਸਟੇਜ ਵੱਧਦੀ ਆ ਜੀ।
ਵੱਧਦੀ ਜਾਂਦੀ ਹੈ,
ਬਾਕੀ ਜੀ ਉਹ ਆਪਾਂ ਤੋਰਨੇ ਆ ਪਸ਼ੂ ਦਾ ਮੂਹਰਲੇ ਪੈਰ 'ਚ ਪਿਛਲਾ ਪੈਰ ਪ੍ਰੋਪਰ ਜੇ ਆ ਰਿਹਾ ਤਾਂ ਉਹ ਓਕੇ ਆ ਜੀ।
ਠੀਕ,
ਜਿੰਨਾ ਜਿੰਨਾ ਉਹਦਾ ਗੈਪ ਵੱਧਦਾ ਜਾਂਦਾ ਜੀ, ਉਹਨਾਂ ਉਹਨਾਂ ਉਹ ਪ੍ਰੋਬਲਮ ਦਾ।
ਉਹਨੇ ਪ੍ਰੋਬਲਮ ਆਈ ਜਾਂਦੀ ਹੈ ਉਹਨੂੰ,
ਹਾਂਜੀ, ਵੈਸੇ ਜਦੋਂ ਥੋੜਾ ਜਿਹਾ ਤੀਜੇ ਸਟੇਜ ਤੇ ਜਾ ਵੜਦਾ ਪਸ਼ੂ, ਉਹ ਖੁਦ ਦੱਸਣ ਲੱਗ ਪੈਂਦਾ ਜੀ।
ਦੱਸਣ ਲੱਗ ਜਾਂਦਾ।
ਬਿਲਕੁਲ ਜੀ।
ਆਮ ਤੌਰ ਤੇ ਨਵੇਂ ਬੰਦਿਆਂ ਨੂੰ ਨਹੀਂ ਪਤਾ ਲੱਗਦਾ ਕਈ ਵਾਰ ਪਸ਼ੂ ਆਪਾਂ
ਹਾਂਜੀ
ਲੰਗੜਾ ਕੇ ਤੁਰਨ ਲੱਗਦਾ ਫਿਰ।
ਹਾਂ ਲੰਗੜਾ ਕੇ ਤੁਰਨ ਲੱਗ ਜਾਂਦਾ, ਜ਼ਿਆਦਾ ਬੈਠਣ ਲੱਗ ਜਾਂਦਾ ਪਸ਼ੂ, ਇਹ ਪ੍ਰੋਬਲਮਾਂ ਜ਼ਿਆਦਾ ਆਉਂਦੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਆਪਾਂ ਬਾਈ ਨਾਲ ਅੱਜ ਗੱਲ ਕਰਾਈ ਯਾਰ ਵੀਰ ਫਾਰਮ ਤੇ, ਸਾਨੂੰ ਬਹੁਤ ਵਧੀਆ ਲੱਗਿਆ। ਇੱਕ ਤਾਂ ਬਾਹਲੇ ਦਿਨ ਨਹੀਂ, ਇੱਕ ਤਾਂ ਬਾਹਲੇ ਦਿਨਾਂ ਬਾਅਦ ਮੇਰੀ ਪਹਿਲਾਂ ਵੀ ਮੇਰੇ ਮਨ 'ਚ ਸੀ ਤੁਹਾਡੇ ਨਾਲ ਕੰਟੈਕਟ ਕਰਾਂ ਮੈਂ, ਇੱਕ ਦੋ ਵਾਰ ਮੈਂ ਕਰਿਆ ਵੀ ਆ ਪਰ ਆਪਣਾ ਮੇਲ ਨਹੀਂ ਹੋ ਸਕਿਆ।
ਤੁਹਾਡਾ ਵੀ, ਤੁਸੀਂ ਸਾਨੂੰ ਬੁਲਾਇਆ ਜੀ, ਧੰਨਵਾਦ ਤੁਹਾਡਾ ਵੀ। ਹਾਂਜੀ, ਬਿਲਕੁਲ ਜੀ। ਹਾਂਜੀ,
ਬਾਕੀ ਮੈਂ ਵੀਰਾਂ ਨੂੰ ਬੇਨਤੀ ਕਰਦਾ ਬਾਈ, ਜਿਨ੍ਹਾਂ ਨੇ ਵੀ ਆਪਣੇ ਪੂਰੇ ਪੰਜਾਬ 'ਚ ਜਾਂਦੇ ਆ ਵੀਰ ਵਰਗੇ, ਕਿਸੇ ਵੀ ਵੀਰ ਨੇ ਹੁਫ ਟ੍ਰਿਮਿੰਗ ਕਰਾਉਣੀ ਹੋਵੇ, ਬਹੁਤ ਵਧੀਆ ਕੰਮ ਕਰਦੇ ਆ। ਇੱਕ ਵਾਰ ਜਦੋਂ ਫਾਰਮ ਤੇ ਸੱਦੋਗੇ ਫਿਰ ਪਤਾ ਲੱਗਦਾ ਹਾਂ ਬਾਈ ਕੰਮ ਵਾਕਈ ਜੈਨੂਨ ਆ। ਬਾਕੀ ਵੀਰਾਂ ਨੂੰ ਨੌਲੇਜ ਵੀ ਆ, ਤੁਹਾਨੂੰ ਦੱਸ ਕੇ ਵੀ ਜਾਣਗੇ ਫਾਰਮ ਤੇ ਕਿਉਂ ਤੁਹਾਡੇ ਹੁਫ ਵਗੈਰਾ ਖੁਰ ਵਗੈਰਾ ਖਰਾਬ ਹੁੰਦੇ ਆ ਐਨੀਮਲ ਦੇ। ਹੋਰ ਵੀਰ ਜੀ ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਬਾਈ ਜੀ।
ਬਹੁਤ ਬਹੁਤ ਧੰਨਵਾਦ ਵੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।